ਮੈਨੂੰ ਦੱਸ ਦਿਆ ਕਰ। ਸਮਿੰਦਰ ਭਾਊ ਜੈਤੋ, ਮੇਰਾ ਛੋਟਾ ਵੀਰ ਹੈ ਜੀ। ਹਾਂ, ਸਾਰੀ ਟੀਮ ਹੀ ਕਬੱਡੀ ਵਾਲੀ। ਇਹ ਸਮਿੰਦਰ ਭਾਊ ਦੇ ਨਾਂ ਤੋਂ ਕਿ ਭਾਊ ਵੀ ਆਇਆ। ਉਹ ਤੈਨੂੰ ਕੀ ਹੋ ਗਿਆ? ਮੈਂ ਉੱਥੇ ਵੀ ਨਹੀਂ ਤੈਨੂੰ ਸਿਆਣਿਆ, ਮੈਂ ਕਿਹਾ ਇਹ ਉਹੀ ਭਾਊ ਆ, ਛੋਟਾ ਜਿਹਾ ਬਣ ਗਿਆ ਕਿ ਮਿਹਨਤ ਹੀ ਨਹੀਂ ਕਰਨ ਲੱਗ ਗਿਆ। ਉੱਡਣਾ ਸੱਪ ਹੈ ਜੀ ਇਹ ਕਬੱਡੀ ਦੀਆਂ ਟੀਮਾਂ ਚੋਂ, ਕਿਉਂਕਿ ਇਹਨੂੰ ਭਲਵਾਨ ਨੂੰ ਮਿੱਟੀ ਲਾਉਣ ਦੀ ਸ਼ਰਤ ਲੱਗੀ ਹੁੰਦੀ ਵੀ ਇਹਦੇ ਸਰੀਰ ਨੂੰ ਮਿੱਟੀ ਲਾ ਦਿਓ ਇੰਨੇ ਪੈਸੇ। ਪਰ ਮੇਰਾ ਛੋਟਾ ਵੀਰ ਹੈ ਜੀ, ਅਸੀਂ ਇਕੱਠਿਆਂ ਨੇ ਬੜਾ ਲੰਮਾ ਸਮਾਂ ਗੁਜ਼ਾਰਿਆ ਹੈ। ਭਾਊ ਨੂੰ ਤਾਂ ਕੈਨੇਡਾ ਲੈ ਕੇ ਬਹਿ ਗਏ। ਕਿਉਂ ਭਲਵਾਨ ਜੀ, ਹੈ ਨਾ? ਅਸਲ 'ਚ ਕਈਆਂ ਨੂੰ ਵਾਂਹ ਆਬਾਦੀ, ਕਈਆਂ ਨੂੰ ਸੈੱਟ ਬਹਿ ਜਾਂਦੇ ਨੇ, ਪਰ ਭਲਵਾਨ, ਮੈਨੂੰ ਪਤਾ ਭਲਵਾਨ ਨੂੰ ਇੱਥੇ ਵਾਲੀਆਂ ਸਰਦਾਰੀਆਂ, ਕਿਉਂਕਿ ਭਲਵਾਨ ਦਾ ਨਾਂ ਬਹੁਤ ਹੈ। ਸੁਰਿੰਦਰ ਬਾਬੂ, ਮੈਂ ਸੱਚੀ ਮੁੱਚੀ ਨਹੀਂ ਸਿਆਣਿਆ, ਮੈਂ ਕਿਹਾ ਵੈਸੇ ਹੀ ਹੈ, ਇਸ਼ਾਰੇ ਕਰ ਰਿਹਾ। ਮੈਨੂੰ ਆਉਂਦਿਆਂ ਵੀ ਬੁਲਾਇਆ ਸੀ ਨਾ, ਸੱਚੀਓਂ ਹੀ, ਮੈਂ ਝੂਠ ਨਹੀਂ ਕਿ ਮੇਰੇ ਪੱਲੇ ਹੀ ਨਹੀਂ ਪਈ ਵੀ ਇਹ ਸਾਡਾ ਆਪਦਾ ਹੀ ਹੈ। ਤੇ ਮੈਂ ਤਾਂ ਵੈਸੇ ਹੀ ਆਮ ਮਿਲ ਕੇ ਜਿਵੇਂ ਚਲੇ ਜਾਂਦੇ ਨੇ, ਉਵੇਂ ਟੱਪ ਗਿਆ, ਨਹੀਂ ਤੇ ਉੱਥੇ ਖੜ੍ਹ ਕੇ ਜੱਫੀ ਪਾ ਕੇ ਭਰਾ ਨੂੰ ਮਿਲਦਾ, ਕਿਉਂਕਿ ਛੋਟਾ ਭਰਾ ਹੈ ਸਾਡਾ ਜੀ, ਇੱਕ ਪਰਿਵਾਰ ਹੈ। ਸੁਰਿੰਦਰ, ਜਿਉਂਦੇ ਵਸਦੇ ਰਹੋ, ਜੀ ਆਇਆਂ ਨੂੰ, ਸਪੈਸ਼ਲ ਵਧਾਈਆਂ ਮੇਰੇ ਵੱਲੋਂ ਸਾਰੀ ਟੀਮ ਨੂੰ, ਤੁਹਾਡੀ ਨੂੰ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਹਮੇਸ਼ਾ। ਤੇ ਸਰਕਾਰ ਬਣ ਗਈ ਕਿ ਨਹੀਂ? ਬਣ ਗਈ ਆ? ਦੱਸਿਆ ਹੀ ਨਹੀਂ। ਹਰਿੰਦਰ ਬਰਾੜ ਜੀ, ਚੇਅਰਮੈਨ ਪੰਜਾਬ ਰਾਜ ਬਿਜਲੀ ਬੋਰਡ, ਬਹੁਤ ਸਾਰਾ ਮਾਣ ਕਰਦੇ ਨੇ ਜੀ, ਸ਼ੁਕਰੀਆ, ਮਿਹਰਬਾਨੀ। ਹੋਰ ਵੀ ਹੈ, ਹੋਰ ਵੀ ਹੈ। ਰਾਜਵੀਰ ਸੇਖਾ, ਅੰਮ੍ਰਿਤਪਾਲ ਚਹਿਲ ਜੀ, ਦੁਬਾਰਾ ਮੈਨੂੰ ਦੇ ਜੀ, ਮੈਂ ਬੋਲ ਦੇਣਾ, ਕੋਈ ਨਹੀਂ। ਇਹ ਬਹੁਤ ਸਾਰਾ ਮਾਣ ਸਾਰੇ ਭਰਾਵਾਂ ਨੇ ਕਰਿਆ, ਸ਼ੁਕਰੀਆ, ਮਿਹਰਬਾਨੀ। ਭਰਾ ਤੇਰੇ ਦੀ ਗੌਰਮੈਂਟ ਬਣ ਗਈ ਕਿ ਨਹੀਂ?
ਸੋ ਸਾਡਾ ਭਰਾ ਹੈ ਸੁਰਿੰਦਰ ਭਾਊ, ਜਿੰਨੀ ਟੀਮ ਬੈਠੀ ਹੈ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਭਰਾ ਨੇ ਸਾਡੇ, ਮੈਂ ਦੱਸ ਦਿਆਂ ਕਿ ਮੇਰਾ ਪਿੰਡ ਜੈਤੋ ਮੰਡੀ ਹੈ। ਸੋ ਜੈਤੋ ਮੰਡੀ ਤੋਂ ਬਹੁਤ ਸਾਰੇ ਜਿੰਨੇ ਵੀ ਤੁਸੀਂ ਆਏ ਹੋ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ। ਮੇਰੇ ਪਿੰਡ ਦਾ ਮਾਣ ਹੈ ਸਾਡਾ ਭਰਾ। ਜੈਤੋ ਦਾ ਨਾਮ ਜਿਨ੍ਹਾਂ ਜਿਨ੍ਹਾਂ ਨੇ ਚਮਕਾਇਆ ਹੈ, ਦੀਪਕ ਜਤੋਈ ਸਾਹਿਬ, ਸੁਰਿੰਦਰ ਭਾਊ, ਤਾਰੀ ਜੈਤੋ ਵਾਲਾ, ਬਿਲਕੁਲ ਜੀ ਬਿਲਕੁਲ। ਬਹੁਤ ਸਾਰੀਆਂ ਮਹਾਨ ਹਸਤੀਆਂ ਉੱਥੋਂ ਪੈਦਾ ਹੋਈਆਂ ਨੇ। ਸੋ ਅਸੀਂ ਨਿਮਾਣੇ ਜਿਹੇ ਵੀ ਉੱਥੋਂ ਦੇ ਹਾਂ ਜੀ। So thank you.
क्या बात है, क्या बात है। ਕੁਲਵੰਤ ਸਿੰਘ ਜੀ, ਮਾਮਾ ਜੀ, ਕਾਕਾ ਜੀ, ਬਹੁਤ ਸਾਰਾ ਮਾਣ, ਸ਼ੁਕਰੀਆ, ਮਿਹਰਬਾਨੀ। ਪੰਜਾਬ ਰਾਜ ਬਿਜਲੀ ਬੋਰਡ ਤੋਂ, क्या ਬਾਤ ਹੈ। ਕੁੰਡੀਆਂ ਲਾਉਣੀਆਂ ਸੌਖੀਆਂ ਆਪਾਂ ਨੂੰ ਤਾਂ।
ਬਈ ਖੁਸ਼ੀ ਹੋਈ ਆ ਸੱਚੀ ਹੋਈ। ਹੁਣ ਐ ਜੇ ਲੱਗਦਾ ਵੀ ਸੱਚੀ ਮੇਰੇ ਭਰਾ ਬੈਠੇ ਹੋ ਯਾਰ। ਵੈਸੇ ਤਾਂ ਮੈਂ ਕਿਉਂਕਿ ਤੈਨੂੰ ਨਹੀਂ ਸਿਆਣਿਆ ਸੀ ਭਲਵਾਨ, ਸੱਚ ਹੈ, ਮਾਫ ਕਰਨਾ ਮੇਰਾ ਵੀਰਾ ਬਣ ਕੇ, ਪਹਿਲਾਂ ਦੱਸ ਦਿਆ ਕਰ ਮੈਨੂੰ, ਹੁਣ ਨਹੀਂ ਭੁੱਲਦਾ। ਚਲੋ ਫਰਮਾਇਸ਼ ਤੁਸੀਂ ਸ਼ੁਰੂ ਕਰਿਆ ਸੀ ਜੁੱਤੀ ਗਾਣਾ ਮੇਰੇ ਆਪਣੇ ਚੈਨਲ ਤੋਂ ਆਇਆ ਹੋਇਆ ਜੀ। ਘਰ ਸਰਪੰਚ ਤੋਂ ਵੀ ਲਾਉਣੇ ਜ਼ਰੂਰ। ਪਹਿਲਾਂ ਸਰਪੰਚ ਹੀ ਲਾ ਦਈਏ ਆ, ਹੁਣ ਸ਼ੁਰੂ ਕਰਿਆ ਸੀ, ਇਸ ਤੋਂ ਬਾਅਦ ਲਾ ਦੇਣੇ ਸਰਪੰਚੀ ਆਪਾਂ, ਕੋਈ ਗੱਲ ਨਹੀਂ, ਹੁਣ ਘਰ ਦੀ ਗੱਲ ਲਾ ਦਿਆਂਗੇ ਸਾਰੇ। ਆਓ ਜੀ, ਜੁੱਤੀ ਗਾਣਾ ਲੈ ਕੇ ਹਾਜ਼ਰ ਹਾਂ, ਸੁਣੋ ਜੀ।
307 ਸਿਰ ਤੇ ਲੱਗੀ,
ਕੀ ਟਾਂਕੇ ਲੱਗੇ ਵੈਰੀਆਂ ਦੇ,
307 ਸਿਰ ਤੇ ਲੱਗੀ,
ਕੀ ਟਾਂਕੇ ਲੱਗੇ ਵੈਰੀਆਂ ਦੇ,
ਹੁਣ ਕੀ ਬਣੂ ਤੈਨੂੰ ਕੀ ਲੱਗਦਾ,
ਆਓ ਗੇੜੇ ਕੋਟ ਕਚਹਿਰੀਆਂ ਦੇ,
ਹੁਣ ਕੀ ਬਣੂ ਤੈਨੂੰ ਕੀ ਲੱਗਦਾ?
ਆਓ ਗੇੜੇ ਕੋਟ ਕਚਹਿਰੀਆਂ।
ਜਿੱਥੇ ਗਰਾਰੀ ਅੜ ਜੇ ਤੇਰੀ ਚੀਕ ਕਢਾ ਕੇ ਤੂੰ ਆਉਂਦਾ।
ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨੀ ਪਾਉਂਦਾ, ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨੀ ਪਾਉਂਦਾ, ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨੀ ਪਾਉਂਦਾ।
ਮੋਟਾ ਸੰਤਰਾ ਪੀ ਕੇ ਬਣਦੇ ਦੇ ਵੱਡੀ ਸਾਮੀ,
ਆ ਸਾਡੇ ਸਿਰੋਂ ਹੀ ਬਣੇ ਆ ਜੱਟੀਏ ਬਣਦੇ ਜਿਹੜੇ ਨਾਮੀ।
ਉਹ ਤੂੰ ਲਾਈ ਸੀ ਯਾਰੀ ਜਗਾੜੋ ਲਾਗੇ ਵੇ ਮਿੱਤਰਾ।
ਓਏ ਹੁਣ ਖੜਕੂਗੀ ਡਾਂਗ ਕਦੇ ਸੀ ਪੈਗ ਖੜਕਾਉਂਦੇ ਸ਼ਾਮੀ।
ਇੱਕ ਤੇ ਬਹੁਤੇ ਤੇ ਕੱਢਦੇ ਵੇ ਜੋ ਤਵਾ ਤੇਰੇ ਤੇ ਲਾਉਂਦਾ।
ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨੀ ਪਾਉਂਦਾ, ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨੀ ਪਾਉਂਦਾ, ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨੀ ਪਾਉਂਦਾ।
ਪਿੰਡ ਪੋਲਿਓ ਬੰਦੇ ਮਗਾਲੇ ਕੀ ਉਲਝਿਆ ਮਸਲਾ,
ਆ 16 ਲੱਖ ਦੀ ਥਾਰ ਕਢਾਈ, 18 ਲੱਖ ਦਾ ਅਸਲਾ।
ਦੋ ਇਕੱਠੇ ਬਲਕਾਰ ਹੋ ਗਏ ਇੱਕ ਸਿੱਧੂ ਤੇ ਅਣਖੀਲਾ।
ਆ ਹੁਣ ਨਹੀਂ ਚੱਕਰ ਕੇਸ ਕੂਸ ਦਾ, ਆਈਆਂ ਖੜੀਆਂ ਫਸਲਾਂ।
ਸਭ ਨੂੰ ਪਤਾ ਪਰੌਣੇ ਦਾ ਕੋਈ ਡਰਦਾ ਨਹੀਂ ਮੂਹਰੇ ਆਉਂਦਾ।
ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨੀ ਪਾਉਂਦਾ, ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨੀ ਪਾਉਂਦਾ, ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨੀ ਪਾਉਂਦਾ।
ਜਿੱਥੇ ਮੇਰੀ ਝਾਂਜਰ ਛਣਕੇ ਗੋਲੀ ਉੱਥੇ ਚੱਲਦੀ।
ਜੋ ਐਮਐਲਏ ਦੀ ਹਲਕੇ ਵਿੱਚ ਸਾਡੀ ਤੇਰੇ ਤੇ ਚੱਲਦੀ।
ਰੋਜ਼ ਤੂੰ ਦਿੰਦਾ ਦਰਸ਼ਨ ਵੇ ABP news ਤੇ ਆ ਕੇ।
ਆ ਵੱਡੀ ਬਣ ਜੇ ਖਬਰ ਬਿੱਲੋ ਸਾਡੀ ਛੋਟੀ ਜਿਹੀ ਗੱਲ ਦੀ।
ਜਿਹਦਾ ਜਿਗਰਾ ਰਬੜ ਦਾ ਉਹ ਨੀ ਪੇਚਾ ਤੇਰੇ ਨਾਲ ਲਾਉਂਦਾ।
ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ। ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ। ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ। ਸਰਪੰਚੀ ਵੈਸੇ ਕਿ ਮਕਬੂਲ ਕੀ ਰੱਖੀ ਗੌਰ ਪਟੋਲਿਆ।